ਸਾਰਾ ਦਿਨ ਫਿਰਦੀ ਰਹਿੰਦੀ ਆ, ਕੰਮ ਧੰਦੇ ਕਰਦੀ ਨਾ, ਮੈਂ ਤਾਂ ਇਸ ਵੇਲੇ ਨਿਹਾਇਤ ਹੋ ਜਾਨੀ ਆ ਜਮਾ, ਸੁੱਧ ਬੁੱਧੀ ਨਹੀਂ ਰਹਿੰਦੀ ਮੈਨੂੰ ਤਾਂ।
ਉਹ ਜਿੰਨਾ ਕੁ ਹੁੰਦਾ ਨਾ ਕਰ ਲਿਆ ਕਰ। ਤੈਨੂੰ ਕਦੇ ਕਿਹਾ ਵੀ ਇੱਕੋ ਲਖਤ ਕਰ ਸਾਰਾ ਕਰ ਲਿਆ ਕਰ? ਹਾਂ,
ਉਹ ਨਹੀਂ ਦਿੰਦੀ ਤੈਨੂੰ ਲਾਣੇਦਾਰ ਨਹੀਂ ਵੱਡੀ। ਉਹ ਤਾਂ ਐ ਰੋਬ ਜਮਾਉਂਦੀ ਜਿਵੇਂ ਪਿੰਡ ਦੀ ਸਰਪੰਚ ਹੋਵੇ, ਵੀ ਸਾਰਾ ਕੁਝ ਮੇਰੇ ਹੁਕਮ ਅਨੁਸਾਰ ਹੀ ਚੱਲੇ। ਹੁਕਮ ਚਲਾਉਂਦੀ ਰਹਿੰਦੀ ਆ, ਆਹ ਕਰ ਲਾ, ਉਹ ਕਰ ਲਾ। ਐਂ ਤਾਂ ਦੇਖ ਮੈਂ ਡੱਕਾ ਨਹੀਂ ਤੋੜਦੀ ਜਿਵੇਂ ਰੋਬ ਚਲਾਉਂਦੀ ਐ। ਪਿਆਰ ਨਾਲ ਚਾਹੇ ਮੇਰੀ ਜਾਨ ਮੰਗ ਲਿਓ।
ਉਹ ਚੱਲ ਐ ਕਾਹਨੂੰ ਬੋਲਦੇ ਆ ਨੂੰ, ਬੜੀ ਆ ਫਿਰ ਵੀ।
ਕੀ ਗੱਲ, ਤੈਨੂੰ ਬਾਹਰ ਨਹੀਂ ਹੇਜ ਆਉਂਦਾ? ਤੜਕੇ ਵੀ ਨਹੀਂ ਤੂੰ ਮੇਰੇ ਹੱਕ 'ਚ ਖੜਾ।
ਉਹ ਕੰਮ ਹੈ ਕਿੰਨਾ ਕਾ, ਚਾਰ ਜਣੇ ਆਪਾਂ ਢਾਈ ਟੋਟਰੂ ਹੈ। ਨਾਲੇ ਮੇਰੀ ਗੱਲ ਸੁਣ, ਉਹ ਲੜਾਈ 'ਚ ਕੋਈ ਜਿੱਤਿਆ, ਕਲੇਸ਼ ਦਾ ਮੂੰਹ ਤਾਂ ਕਾਲਾ ਹੀ ਹੁੰਦਾ। ਤੁਸੀਂ ਸਮਝਦੇ ਨਹੀਂ ਇਸ ਗੱਲ ਨੂੰ। ਮਾੜੀ ਜਿਹੀ ਹਲੀਮੀ ਵਰਤਿਆ ਕਰ, ਜੇ ਬੋਲ ਵੀ ਜਾਂਦੇ ਤੂੰ ਚੁੱਪ ਕਰ ਜਾਇਆ ਕਰ। ਐਨੇ ਚ ਦੱਸ ਕੀ ਤੇਰੀ ਹੱਦ ਹੁੰਦੀ ਆ?
ਲੈ ਦੱਸ, ਹਜੇ ਮੈਨੂੰ ਕਹਿੰਦਾ ਹੈ ਵੀ ਤੂੰ ਨਾ ਬੋਲਿਆ ਕਰ। ਆਹ ਤੜਕੇ ਦੇਖ ਲੈਂਦਾ ਕਿਵੇਂ ਭੌਂਕਦੀ ਸੀਗੀ। ਐਂ ਤਾਂ ਦੇਖ ਮੈਂ ਕਿਸ ਦਾ ਰੋਬ ਨਹੀਂ ਝੱਲਦੀ।
ਉਹ ਐ ਕਾਹਨੂੰ ਬੋਲਦੀ ਆ, ਬੜੀ ਆ ਆਪਣੇ ਤੋਂ। ਉਹ ਭੌਂਕਦੀ ਸੀ, ਉਹੀ ਅਨਪੜ੍ਹ ਵਾਲੀਆਂ ਗੱਲਾਂ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਵੀ ਵੱਡੀ ਹੈ, ਫਿਰ ਜੇ ਵੱਡੇ ਆ ਵੱਡਿਆਂ ਦੀਆਂ ਮੱਤਾਂ ਵੀ ਦੇਣ। ਕੰਮ ਦਾ ਤਾਂ ਉਹ ਨਾਲ ਹੱਥ ਨਹੀਂ ਵਟਾਉਂਦੀ ਹੈਗੀ। ਸਾਰਾ ਕੰਮ ਧੰਦਾ ਮੈਂ ਕਰਦੀ ਆ। ਕਿੱਥੇ ਤਾਂ ਉਹਨੇ ਮੂਹਰੇ ਲੱਗਣਾ ਸੀਗਾ ਹੈ, ਕਿੱਥੇ ਮੈਨੂੰ ਨੌਕਰਾਣੀ ਬਣਾ ਰੱਖਿਆ ਵੀ ਮੇਰੇ ਮੂਹਰੇ ਥਾਲੀ ਪਰੋਸਦਾ ਕਰੋ, ਬਸ ਮੈਨੂੰ ਮਿਲੀ ਜਾਵੇ ਬੈਠੀ ਨੂੰ ਮਹਾਰਾਣੀ ਨੂੰ ਖਾਣ ਨੂੰ।
ਉਹ ਘਰ ਦੇ ਕੰਮ ਕਰਨ 'ਚ ਕੋਈ ਨੌਕਰ ਨਹੀਂ ਹੁੰਦਾ ਹੈਗਾ, ਆਪਣਾ ਕੰਮ ਹੈ ਇਹ।
ਫਿਰ ਮੈਂ ਤਾਂ ਕਰਦੀ ਆ ਨਾ, ਕਿੱਥੇ ਤਾਂ ਮੈਨੂੰ ਤੁਸੀਂ ਸਮਝਾਈ ਜਾਂਦੇ, ਉਹਨੂੰ ਕਹੋ ਨਾ।
ਤੂੰ ਤਾਂ ਊਂ ਖਾਮਖਾ ਗਰਮ ਹੋ ਜਾਨੀ।
ਹਾਂ ਗਰਮ ਹੋ ਜਾਏ, ਉਹਦੇ ਮੂਹਰੇ ਤਾਂ ਜ਼ਬਾਨ ਨਹੀਂ ਨਿਕਲਦੀ ਤੇਰੀ।
ਉਹ ਦੱਸ ਮੈਂ ਤੇ ਡਾਂਗ ਮਾਰਾਂ ਹੁਣ? ਮੈਂ ਸਮਝਾਤਾ ਭਾਈ ਨੂੰ।
ਡਾਂਗਾ ਤਾਂ ਆਪਣੇ ਸਿਰ 'ਚ ਮਾਰਦੀ ਆ ਉਹ, ਮੇਰੇ ਮਾਰਦੀ ਐ।
ਉਹ ਕਿਧਰੇ ਨਹੀਂ ਤੇਰੇ ਗੋਲੀ ਮਾਰਦੀ ਉਹ, ਊਈਓ ਖਾਮਖਾ।
ਗੋਲੀ ਵਾਲੀ ਹਜੇ ਕਸਰ ਰਹਿ ਗਈ।
ਚੰਗੇ ਭਲੇ ਚੱਲਦੇ ਘਰ 'ਚ ਰੋੜ ਨਹੀਂ ਪਾਈਂਦੇ, ਚੱਲਦੀ ਚੱਕੀ ਖੜ ਜਾਂਦੀ ਆ।
ਤੁਸੀਂ ਮੈਨੂੰ ਕਿਉਂ ਸਮਝਾਈ ਜਾਂਦੇ ਹੋ? ਉਹਨੂੰ ਕਿਉਂ ਨਹੀਂ ਪਤੰਦਰਨੀ ਨੂੰ ਕੁਛ ਕਹਿੰਦਾ ਤੂੰ?
ਮੇਰੀ ਗੱਲ ਸੁਣ ਲਾ, ਇਤਿਹਾਸ ਗਵਾਹ ਏ, ਜਦ ਵੀ ਘਰ ਟੁੱਟਦੇ ਨੇ ਨਾ, ਤੀਵੀਆਂ ਕਰਕੇ ਟੁੱਟਦੇ ਨੇ। ਉਹੀ ਗੱਲ ਕਿਤੇ ਤੁਸੀਂ ਨਾ ਕਰ ਦਿਓ। ਚੰਗਾ ਭਲਾ ਕੰਮ ਚੱਲ ਰਿਹਾ ਆਪਣਾ, ਸਭ ਵਧੀਆ, ਕਿਤੇ ਖੇਰੂ ਖੇਰੂ ਹੋਈ ਆ ਸਾਰਾ ਟੱਬਰ।
ਖੇਰੂ ਖੁਰੂ ਤਾਂ ਉਹ ਕਰਵਾਉਂਦੀ ਹੈ ਨਾ। ਆਹੇ ਜਿਹੇ ਤੇ ਦੇਖ ਲਓ ਮੈਂ ਚੱਲਣਾ ਨਹੀਂ ਹੈਗਾ ਜਿਵੇਂ ਉਹ ਹੁਕਮ ਚਲਾਉਂਦੀ ਹੈਗੀ। ਬਾਪੂ ਨੂੰ ਐਂ ਕਹਦੇ ਭਈ ਸਾਡੇ ਤਾਂ ਭਾਂਡੇ ਅੱਡੋ ਅੱਡ ਕਰ ਦੇ, ਹੋਰ ਤਾਂ ਫਿਰ ਠੀਕ ਨਹੀਂ ਹੈਗਾ, ਐਂ ਚੱਲੂਗਾ ਕੰਮ।
ਕੋਈ ਅੱਡ ਹੋਣ ਵਾਲੀ ਗੱਲ ਕਿੱਥੋਂ ਆ ਗਈ ਚ? ਨਾਲੇ ਹੌਲੀ ਬੋਲਿਆ ਕਰ। ਕਿਹਦੇ ਨਾਲ ਅੱਡ ਹੋਏਗੀ ਤੂੰ? ਹੈਂ, ਹੱਦ ਕਰਦੀ ਆ ਤੂੰ ਜਮੀ ਜਮਾ। ਹਰ ਕੰਮ ਤਾਂ ਤੁਹਾਨੇ ਵੰਡ ਰੱਖੇ ਨੇ, ਇੱਕ ਟਾਈਮ ਦਾ ਉਹ ਕਰਦੀ, ਇੱਕ ਟਾਈਮ ਦਾ ਤੂੰ ਕਰਦੀ ਆ। ਕੰਮ ਕੰਮ ਕੰਮ, ਫਿਰ ਮੈਨੂੰ ਵੀ ਬੁਲਾਏਂਗੀ ਹੁਣ ਰਾਤ ਨੂੰ।
ਐਂ ਤਾਂ ਮੈਨੂੰ ਵੀ ਦੀਂਦਾ ਵੀ ਕੰਮ ਵੰਡੇ ਹੋਏ ਨੇ। ਅਕੇ ਤੜਕੇ ਦਾ ਤਾਂ ਮੈਂ ਕਰਦੀ ਆਂ, ਆਥਣ ਦਾ ਤੂੰ ਕਰਦੀ ਆਂ। ਨਹੀਂ ਪਤੰਦਰ ਨਹੀਂ, ਤੜਕੇ ਦਾ ਵੀ ਮੈਂ ਹੀ ਕਰਦੀ ਆਂ। ਕੱਲਾ ਤੜਕੇ ਉੱਠ ਕੇ ਪਹਿਲਾਂ ਚਾਹ ਦਾ ਕੌਲਾ ਪੀ ਕੇ ਡੱਫ ਕੇ ਖਾ ਕੇ ਰੋਟੀਆਂ ਆਪਦੇ ਕਮਰੇ 'ਚ ਝਾੜੂ ਪੋਚਾ ਲਾਉਣ ਬਹਿ ਜਾਂਦੀ ਆ, ਉਸੇ ਨੂੰ ਗਿਣਾਈ ਜਾਂਦੀ ਆ, ਤੜਕੇ ਦੇ ਕੰਮ ਮੈਂ ਕਰਦੀ ਆਂ। ਸਾਰਾ ਮੈਨੂੰ ਸੁੱਖ ਕੇ ਦਿੱਤਾ ਹੋਇਆ ਮੈਂ ਹੀ ਕਰਦੀ ਆਂ। ਤੂੰ ਤਾਂ ਹੁਣ ਦੇਖਦਾ ਹੀ ਅੱਖੀਂ।
ਉਹ ਫਿਰ ਤੂੰ ਮਾੜੀ ਹੋ ਗਈ ਕੋਈ?
ਨਾ ਉਹਦੇ ਖਸਮ ਨੂੰ ਆਉਂਦੀ ਐ, ਮੇਰੇ ਕੰਨੀ ਹੋ ਗਿਆ, ਮੈਨੂੰ ਸਮਝਾਉਣ ਲੱਗੀ ਵੀ ਆਪਦੀ ਰੰਨ ਨੂੰ ਤਾਂ ਸਮਝਾ ਲੈ।
ਉਹ ਕੋਈ ਨਾ, ਕਹਿ ਮੈਂ ਬਾਈ ਨੂੰ, ਸਮਝਾਊਗਾ, ਹੁਣ ਨਹੀਂ ਬੋਲਦੀ ਉਹ।
ਮੇਰੀ ਗੱਲ ਸੁਣ ਲਓ ਜੀ, ਮੈਂ ਤਾਂ ਤੁਹਾਨੂੰ 100 ਦੀ ਇੱਕ ਸੁਣਾ ਦੇਣੀ ਆ। ਬਾਪੂ ਨੂੰ ਕਹਿ ਕੇ ਆਪਣੇ ਚਾਰ ਭਾਂਡੇ ਅੱਡ ਰਖਾ ਲਾ, ਮੈਥੋਂ ਤਾਂ ਕਿਚ ਕਿਚ ਰੋਜ਼ ਦੀ ਝੱਲੀ ਨਹੀਂ ਜਾਂਦੀ।
ਓਕੇ।
ਐਵੇਂ ਮੈਂ ਗੋਡਿਆਂ ਥੱਲੇ ਲੈ ਲਊ, ਕੰਮ ਵਾਧਾ ਵਧੂਗਾ, ਘਰ ਚ ਕਲੇਸ਼, ਫੇਰ ਸਾਰੀ ਗੱਲ ਮੇਰੇ ਤੇ ਆਊ।
ਓਏ ਅਕਲ ਨਾਲ ਬੋਲਿਆ ਕਰ।
ਅਕਲ ਨਾਲ ਬੋਲਿਆ ਕਰ।
ਗੋਡਿਆਂ ਥੱਲੇ ਉਹੀ ਕਹੀ।
ਮੈਂ ਤੁਹਾਨੂੰ ਕਹਿਤਾ ਅੱਡ ਹੋ ਜਾ, ਆਪਦਾ ਅੱਡ ਪਕਾਵਾਂਗੇ ਤੇ ਖਾਵਾਂਗੇ, ਵਧੀਆ ਰਹਾਂਗੇ। ਨਾਲੇ ਜਿਹੜੀ ਚੀਜ਼ ਨੂੰ ਮੈਂ ਤਰਸਦੀ ਰਹਿੰਦੀ ਹਾਂ, ਮੈਨੂੰ ਮਿਲਦੀ ਨਹੀਂ। ਮੈਂ ਰਸੋਈ 'ਚ ਲਿਆ ਕੇ ਰੱਖਦੀ ਆ, ਮਹਾਰਾਣੀ ਪਹਿਲੀ ਪਲੇਟ 'ਚ ਜਾ ਕੇ ਕਮਰੇ 'ਚ ਠੂਹ ਵੱਜਦੀ ਹੈ।
ਉਹ ਖਾਣ ਪਿੱਛੇ ਲੜਦਾ ਹੁੰਦਾ ਕੋਈ?
ਭਾਈ ਮੈਂ ਤਾਂ ਲੜਦੀ ਆ, ਮੇਰਾ ਤਾਂ ਜੀ ਕਰਦਾ ਖਾਣ ਨੂੰ।
ਬੜਾ ਪੰਗਾ ਪਿਆ ਇਸ ਘਰ ਦਾ।
ਉਹਨੂੰ ਨਹੀਂ ਕਹਿੰਦੇ ਆ, ਬਾਪੂ ਵੀ ਉਹਦੀ ਹਮਾਇਤ ਕਰਾਉਂਦਾ, ਪਰ ਕਦੇ ਮੇਰੀ ਹਮਾਇਤ 'ਚ ਨਹੀਂ ਬੋਲਿਆ ਇਹ ਬੁੜਾ। ਫਿਰ ਕਹੇਗਾ ਕਹਿੰਦੀ ਹੈ ਮੇਰੇ ਬਾਪ ਨੂੰ।
ਉਹ ਬਾਪੂ ਕਿਹਨੂੰ ਕਹਿੰਦਾ ਕੁਛ? ਉਹੀ ਫਿਰ ਬਾਪੂ ਦੇ ਬਾਗ ਜਾਂਦੇ ਤੁਸੀਂ, ਕੀ ਉਹਦਾ ਬੜਾ ਰੋਣ ਲੱਗਿਆ ਤੁਸੀਂ?
ਕੀ ਬੁਢਾਪਾ ਰੁਲਦਾ ਉਹਦਾ, ਵਧੀਆ ਚੰਗਾ ਖਾਂਦਾ ਪਹਿਨਦਾ, ਹਜੇ ਬੁਢਾਪਾ ਰੁਲਦਾ। ਬਸ ਤੁਹਾਡਾ ਵੀ ਸਰੀ ਪਿਆ। ਲਿਆਉਣੀ ਆ ਮੈਂ ਦੁੱਧ, ਬੁਲਾਈ ਜਾਂਦੇ ਰਹਿੰਦੇ ਆ ਮੈਨੂੰ।
ਹੁਣ ਦੁੱਧ ਲੰਘੂਗਾ। ਤੜਕੇ ਵੀ ਕਲੇਸ਼, ਹੱਥ ਨੇ ਵੀ ਕਲੇਸ਼, ਬੜਾ ਜੱਬ ਛੜਿਆ ਤਾਂ ਵਾਲਾ।
ਗੱਲ ਸੁਣ ਮੇਰੀ, ਤੂੰ ਵੱਡੀ ਐ, ਉਹ ਛੋਟੀ ਐ। ਆਪਣੇ ਜਵਾਕ ਪੜ੍ਹਦੇ ਨੇ ਸ਼ਹਿਰ 'ਚ, ਇਹਨਾਂ ਦੇ ਜਵਾਕ ਹੈ ਨਹੀਂ। ਜੇ ਬਰਾਬਰ ਅਗਲੇ ਨੇ ਖਰਚਾ ਮੰਗ ਲਿਆ, ਫਿਰ ਦੇ ਦੇ ਖਰਚਾ, ਫਿਰ ਉਹ ਕੁੜੀ ਜਾਏਗੀ ਬੈਠੀ।
ਮੈਂ ਕੀ ਕਹਿ ਤਾ ਉਹਨੂੰ ਇਹੋ ਜਿਹਾ? ਬਸ ਉਹ ਭਾਂਡੇ ਭਗਾ ਭਗਾ ਮਾਰਦੀ ਸੀ, ਮੈਂ ਤਾਂ ਟੋਕਿਆ ਹੀ ਸੀਗਾ ਵੀ ਭਾਂਡੇ ਭਾਈ ਤੋੜ ਨਾ ਤੂੰ, ਆਰਾਮ ਨਾਲ ਧੋ ਲਾ। ਇੰਨੀ ਗੱਲ ਕਹੀ ਨਹੀਂ, ਉਹ ਤਾਂ ਚਾਰੇ ਪਾ ਚੱਕ ਕੇ ਮੇਰੇ ਮਗਰ ਪੈ ਗਈ। ਮੈਂ ਕੀ ਲੈ ਕੇ ਖਾਣਾ ਉਹ ਤੋਂ ਕੁਛ ਵੀ ਐ ਮੈਂ ਸੁਣਾ ਫਾਲਤੂ ਕਿਸੇ ਦੀ?
ਉਹ ਮੇਰੀ ਸੁਣ ਗੱਲ, ਮੈਂ ਤਾਂ ਤੈਨੂੰ ਕਹਿ ਸਕਦਾ, ਉਹਨੂੰ ਥੋੜੀ ਕਹੂੰ ਮੈਂ। ਜੇ ਗੱਲ ਪੈ ਗਈ ਮੇਰੇ ਹੈਂ, ਮੇਰੀ ਕੀ ਰਹੂਗੀ? ਸਾਰੇ ਪਿੰਡ ਦੇ ਵਿੱਚ ਇੰਨੀ ਇੱਜ਼ਤ ਬਣੀ ਹੋਈ ਹੈ ਮੇਰੀ, ਕਿਤੇ ਕਿਸੇ ਦਾ ਰੌਲਾ ਹੋਵੇ ਜਦੇ ਅਗਲਾ ਮੈਨੂੰ ਬੁਲਾਉਂਦਾ। ਜੇ ਕੱਲ ਨੂੰ ਅਗਲੇ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰ ਚ ਕੁੱਤ ਕਲੇਸ਼ ਹੁੰਦਾ ਹੈ, ਫਿਰ ਮੇਰੀ ਕੀ ਰਹੂਗੀ ਉੱਥੇ? ਅਗਲਾ ਕੋਈ ਸਾਲਾ ਆਪਦਾ ਘਰ ਤਾਂ ਸੰਭਾਲ ਨਹੀਂ ਸਕਦਾ, ਸਾਡੇ ਆ ਕੇ ਇੱਥੇ ਫੈਸਲੇ ਕਰਾਉਂਦਾ।
ਪੰਚਾਇਤ ਮੈਂਬਰ ਬਾਅਦ ਚ ਬਣੀ, ਪਹਿਲਾਂ ਘਰ ਦਾ ਮਸਲਾ ਨਿਬੇੜ ਲੈ। ਨਾ ਮੈਂ ਮਾੜਾ ਕਹਿੰਦੀ ਆ ਕੁਛ ਉਹਨੂੰ? ਵੱਡੀ ਆ ਮੈਂ, ਫਿਰ ਵੀ ਸਮਝਾਉਣੀ ਆ, ਫਰਜ਼ ਬਣਦਾ ਮੇਰਾ। ਜੇ ਮੰਮੀ ਜੀ ਜਿਉਂਦੇ ਹੁੰਦੇ, ਉਹ ਨਾ ਸਮਝਾਉਂਦੇ? ਹੁਣ ਜੇ ਗਲਤੀਆਂ ਕਰੂਗੀ ਭਾਈ, ਮੈਂ ਤਾਂ ਟੋਕੂੰਗੀ, ਫਿਰ ਮੈਂ ਮਾੜੀ ਹੋ ਗਈ? ਜੇ ਐਂ ਕਰਦੀ ਰਹੀ ਨਾ, ਤਾਂ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਆ ਤਾਂ ਬਾਪੂ ਜੀ ਨਾਲ ਗੱਲ ਕਰ ਲੈ, ਨਿਬੇੜ ਪਰਾਂ, ਸਿਆਪਾ ਖਤਮ ਹੋਵੇ।
ਉਹ ਜਸਵਿੰਦਰ ਹੈ, ਉਹ ਮੈਂ ਤਾਂ ਤੈਨੂੰ ਕਹਿ ਸਕਦਾ, ਉਹਨੂੰ ਮੈਂ ਕੀ ਕਹਾਂ? ਸਮਝਦਾਰੀ ਨਾਲ ਕੰਮ ਲੈ। ਇਕੱਠ ਦੇ ਵਿੱਚ ਨਾ ਸਾਰਾ ਕੁਝ ਬਣ ਜਾਂਦਾ, ਜਦੋਂ ਅੱਡੋ ਪਾਟੀ ਹੋ ਗਏ ਕੁਝ ਨਹੀਂ ਬਣਦਾ। ਫਿਰ ਦੇਖ ਦੇਖ ਕੇ ਕੁੜੀ ਜਾਇਆ ਕਰੀ ਇਹਨੂੰ ਵੀ ਉਹ ਆਹ ਲਈ ਐ, ਫਲਾਣਾ ਲਈ ਐ। ਹੁਣ ਤੇਰੀ ਲਾਣੇਦਾਰਨੀ ਐ, ਤੇਰੀ ਪੁੱਗਦੀ ਐ, ਮਾੜੀ ਠੰਡੀ ਰਿਹਾ ਕਰ, ਕੋਈ ਚੱਕਰ ਵਾਲੀ ਗੱਲ ਨਹੀਂ। ਤੇਰੀ ਲਾਣੇਦਾਰੀ ਪੁੱਗਦੀ ਐ ਘਰੇ। ਨਾਲੇ ਗੱਲ ਸੁਣ ਮੇਰੀ, ਕੁੜੀ ਆਪਣੀ ਕੋਠੇ ਜਿੱਡੀ ਹੋ ਰਹੀ ਐ, ਕੱਲ੍ਹ ਨੂੰ ਉਹਦਾ ਵੀ ਕਰਨਾ ਹੈ। ਇਕੱਠ ਦੇ ਵਿੱਚ ਹੁੰਦੀ ਹੈ ਬਰਕਤ, ਇਕੱਠ 'ਚ ਕੋਈ ਨਹੀਂ ਪਤਾ ਲੱਗਦਾ ਹੁੰਦਾ।
ਮੈਂ ਇਹ ਗੱਲ ਕੱਲੀ ਸਮਝਾਂ, ਉਹਨੂੰ ਵੀ ਸਮਝਣ ਦੀ ਲੋੜ ਹੈ। ਚੱਲ ਜੇ ਮੈਨੂੰ ਫਾਇਦਾ ਇਹਦੇ ਵਿੱਚ, ਉਹਨਾਂ ਨੂੰ ਕਿਹੜਾ ਨਹੀਂ ਹੈਗਾ, ਉਹ ਕਿਹੜਾ ਘਰ ਦੇ ਵਿੱਚ ਰਹਿੰਦੇ ਨਹੀਂ।
ਓਏ ਉਹਨਾਂ ਕੋਲੇ ਨਿੱਕਾ ਨਿਆਣਾ ਨਹੀਂ ਹੈਗਾ ਜੇ, ਤਾਂ ਤੈਨੂੰ ਸਮਝਾਈ ਜਾਂਦਾ ਮੈਂ। ਉਹ ਬਾਈ ਕੀ ਸਮਝਾਉਂਦਾ ਨਹੀਂ ਉਹਨਾਂ ਨੂੰ? ਉਹ ਵੀ ਤਾਂ ਸਮਝਾਉਂਦਾ।
ਜੇ ਮੈਂ ਲਾਣੇਦਾਰਨੀ ਆ ਨਾ, ਤਾਂ ਹੀ ਸਮਝਾਉਣੀ ਆ ਉਹਨੂੰ ਵੀ ਪੈਸਾ ਟਕਾ ਕਿਤੇ ਊਈਂ ਨਹੀਂ ਬਣਦਾ, ਜੇ ਮਿਹਨਤ ਕਰਦੇ ਆ ਤਾਂ ਚਾਰ ਪੈਸੇ ਬਣਦੇ ਨੇ ਹੱਥ ਨੂੰ ਜਾ ਕੇ ਕਿਤੇ। ਪਰ ਉਹ ਸਮਝਣ ਦਾ ਨਾਂ ਹੀ ਨਹੀਂ ਲੈਂਦੀ। ਨਾ ਮਾੜੀ ਗੱਲ ਕਹਿਣੀ ਆ ਉਹਨੂੰ ਮੈਂ ਵੀ ਉਹ ਐਂ ਗੁੱਸਾ ਕਰਦੀ ਆ ਮੇਰੇ ਤੇ। ਦੇਖੋ ਜੀ, ਤੁਸੀਂ ਇੱਕ ਵਾਰ ਜੱਗੇ ਨੂੰ ਕਹਿ ਦਿਓ ਵੀ ਇਹਨੂੰ ਸਮਝਾ ਲੈ ਚੰਗੀ ਤਰ੍ਹਾਂ। ਐਂ ਘਰ 'ਚ ਕਲੇਸ਼ ਹੁੰਦਾ ਰਿਹਾ ਨਾ ਤਾਂ ਘਰ ਟੁੱਟ ਜੂ ਆਪਣਾ, ਚੰਗਾ ਨਹੀਂ ਹੁੰਦਾ ਕਲੇਸ਼ ਹੋਣਾ, ਫਿਰ ਮਾੜੀ ਬਾਅਦ 'ਚ ਮੈਂ ਵੱਜੂੰਗੀ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਕਹਿ ਸਕਦਾ। ਅੱਜ ਖੇਤ ਜਾਵਾਂ ਸਵੇਰੇ, ਉੱਥੇ ਕਰੂੰਗਾ ਜੱਗੇ ਨਾਲ ਗੱਲ। ਪਰ ਮੈਨੂੰ ਮੇਰੇ ਭਾਈ ਤੇ ਮਾਣ ਹੈ, ਉਹ ਜ਼ਰੂਰ ਸਮਝਾਉਂਦਾ ਹੋਊਗਾ ਉਹਨੂੰ। ਜੇ ਨਹੀਂ ਉਹ ਸਮਝਦੀ, ਉਹਦਾ ਵੀ ਕੀ ਕਸੂਰ ਹੈ ਵਿਚਾਰੇ ਦਾ, ਉਹ ਕੀ ਕਰੇ ਉਹ?
ਪਤਾ ਹੀ ਹੈ ਕੀ ਸਮਝਾਉਂਦਾ ਕੀ ਨਹੀਂ, ਉਹਦੀ ਮਗਰ ਲੱਗਦਾ ਉਹ ਵੀ, ਉਹ ਕਿਹੜਾ ਘੱਟ ਹੈ।
ਉਹ ਮੈਨੂੰ ਪਤਾ ਮੇਰੇ ਭਾਈ ਦਾ। ਚੰਗਾ ਇਹ ਦੱਸ, ਮੈਂ ਤੇਰੇ ਕਿੰਨਾ ਕੁ ਮਗਰ ਲੱਗਦਾ? ਪਹਿਲਾਂ ਤੂੰ ਦੱਸ।
ਗੱਲ ਤਾਂ ਸਹੀ ਕਹੀ ਹੈ, ਅੱਜ ਪਹਿਲੀ ਵਾਰੀ ਜ਼ਿੰਦਗੀ 'ਚ ਪਹਿਲੀ ਸਿਆਣੀ ਗੱਲ ਕੀਤੀ ਹੈ ਤੁਸੀਂ।
ਕਿਉਂ, ਇਹੋ ਜਿਹੀ ਕੀ ਗੱਲ ਕਰਤੀ ਮੈਂ?
ਮੰਨ ਗਏ ਨਾ ਤੁਸੀਂ ਆਪਦੇ ਜ਼ਬਾਨ 'ਚੋਂ ਵੀ ਤੁਸੀਂ ਮੇਰੇ ਆਖੇ ਨਹੀਂ ਲੱਗਦੇ, ਮੇਰੇ ਕਹੇ 'ਚ ਨਹੀਂ ਹੈਗੇ।
ਓਏ ਮੈਂ ਤੇਰੀ ਗੱਲ ਕਰਦਾ, ਆਖੇ ਵਾਲੀ ਗੱਲ ਨਹੀਂ ਹੈਗੀ। ਆਹ ਲੈ ਫੜ ਗਲਾਸ ਧਰ ਦੇ, ਪੈ ਜਾ ਆਰਾਮ ਕਰ ਲੈ, ਸਵੇਰੇ ਖੇਤ ਵੀ ਸਾਜਰੇ ਜਾਣਾ, ਪਾਣੀ ਦੀ ਵਾਰੀ ਆ ਆਪਣੀ। ਵਾਹਿਗੁਰੂ ਸੱਚੇ ਪਾਤਸ਼ਾਹ। ਆਏ ਰੱਬਾ, ਨੀਂਦ ਕਿੱਥੇ ਆਉਂਦੀ ਹੈ ਜਦ ਘਰ ਚ ਕਲੇਸ਼ ਹੋਵੇ।
ਚੁੱਪ ਕਰਕੇ ਪੈ ਜਾਓ, ਕਿਉਂ ਬੋਲੀ ਜਾਂਦੇ?
ਉਹ ਪਿਆ, ਮੈਂ ਤਾਂ ਆਪਦੇ ਮਨ ਨਾਲ ਗੱਲਾਂ ਕਰਦਾ ਮੈਂ ਤਾਂ।
ਕਮਲੇ ਹੋ ਜਾਓ ਇਕੱਲੇ ਗੱਲਾਂ ਕਰ ਕਰਕੇ।
ਚੱਲ ਚੰਗਾ। ਕੱਦਾ ਲੱਭਦਾ ਫਿਰਦਾ ਬੈਠਾ।
ਹਾਂ ਬਾਈ।
ਹੋ ਜੱਗਿਆ, ਤੂੰ ਇੱਥੇ ਬੜ ਜੇ ਬੈਠਾ ਹੀ ਕਰਦਾ ਓਏ?
ਹਾਂ। ਬਸ ਉਹੀ ਬਹਿ ਗਿਆ ਤਾ ਬਈ ਮੈਂ ਤਾਂ।
ਓਏ ਦੌਰ ਵੀ ਰੱਖਿਆ ਤੈਂ, ਉਹ ਵੀ ਦਿਨ 'ਚ। ਉਹ ਸ਼ਰਮ ਕਰ ਲੈ ਮਾੜੀ ਮੋਟੀ, ਉਹ ਕੀ ਕਹਿਣਗੇ ਲੋਕ ਤੈਨੂੰ, ਹੈ?
ਉਹ ਬਾਈ ਕੀ ਕਰਾਂ ਮੈਂ, ਘਰ ਦੇ ਕਲੇਸ਼ ਤੋਂ ਤੰਗ ਆਇਆ ਪਿਆ।
ਚਲ ਉੱਠ, ਘਰੇ ਚੱਲ।
ਉਹ ਬੜੇ ਭਾਈ ਘਰਾਂ ਜਾਣ ਨੂੰ ਕਿਹੜਾ ਜੀ ਕਰਦਾ ਸਾਲਾ। ਨਾਲੇ ਮੈਂ ਕੋਈ ਖੁਸ਼ੀ ਦੇ ਮਾਰੇ ਨੇ ਨਹੀਂ ਪੀ, ਆ ਘਰ ਦੇ ਕਲੇਸ਼ ਤੋਂ ਤੰਗ ਆ ਕੇ ਪੀ ਆ, ਵੀ ਮਾੜਾ ਮੋਟਾ ਚੈਨ ਮਿਲ ਜੋ ਦਿਲ ਨੂੰ। ਨਹੀਂ ਤਾਂ ਸਮਝਣ ਨੂੰ ਤਿਆਰ ਹੀ ਨਹੀਂ ਹੈਗੀਆਂ। ਪਤਾ ਨਹੀਂ ਕੀ ਸੱਪ ਲੜਦਾ ਇਹਨਾਂ ਦੇ। ਇੰਨਾ ਮੱਥਾ ਮਾਰੀਦਾ, ਇੰਨਾ ਮੱਥਾ ਮਾਰੀਦਾ ਭਈ ਨਾ ਨਾ ਲੜਿਆ ਕਰੋ, ਪਤਾ ਨਹੀਂ ਕਾਹਤੋਂ ਨਹੀਂ ਦਿਮਾਗ 'ਚ ਪੈਂਦੀ ਇਹਨਾਂ ਦੇ। ਉਹ ਬਾਈ ਮੈਂ ਤੰਗ ਹੋ ਕੇ ਪੀ ਆ। ਆਹ ਰਾਤ ਦੀ ਸੁਣ ਲਾ, ਮੈਨੂੰ ਕਹਿੰਦੀ ਅੱਡ ਹੋ ਜਾ। ਹੁਣ ਤੂੰ ਦੱਸ, ਬੰਦਾ ਦੁਖੀ ਨਹੀਂ ਹੋਊਗਾ?
ਉਹ ਫੇਰ ਕੀ ਹੋ ਗਿਆ ਜੇ ਤੈਨੂੰ ਕਹਿਤਾ ਅੱਡ ਹੋ ਜਾ, ਅੱਡ ਹੋ ਗਿਆ ਫਿਰ ਤੂੰ? ਨਾਲੇ ਗੱਲ ਸੁਣ ਮੇਰੀ, ਐ ਨਹੀਂ ਅੱਡ ਹੁੰਦਾ ਮੈਂ। ਜਿੱਦੇ ਅੱਡ ਹੋਏਗਾ ਨਾ, ਆ ਤੇਰਾ ਭਾਈ ਦਾ ਤੈਨੂੰ ਮੂੰਹ ਨਹੀਂ ਦੇਖਣਾ ਕਦੇ ਜ਼ਿੰਦਗੀ 'ਚ, ਇੰਨਾ ਖਿਆਲ ਕਰ ਲਈ।
ਉਹ ਬੜੇ ਭਾਈ ਐ ਨਾ ਕਹਿ ਤੂੰ।
ਹੋਰ ਕੀ ਕਰਾਂ ਯਾਰ, ਕਮਾਲ ਕਰੀ ਜਾਂਦਾ ਹੈਂ, ਸਾਰੀ ਜ਼ਿੰਮੇਵਾਰੀ ਚੱਕੀ ਫਿਰਦਾ ਮੇਰੀ, ਮੇਰੇ ਯਾਰ ਕਮਾਲ ਦੀ ਗੱਲ ਹੈ। ਉਹ ਤੈਨੂੰ ਤਾਂ ਕੋਈ ਟੈਨਸ਼ਨ ਹੀ ਨਹੀਂ, ਤੂੰ ਨਜ਼ਾਰੇ ਲੈ ਮੇਰੇ ਸਿਰ ਤੇ।
ਉਹ ਬਾਈ ਉਹਦਾ ਠੀਕ ਆ ਤੇਰੀ ਗੱਲ ਖਰਾ, ਪਰ ਜਦ ਘਰਾਂ ਜਾਂਦੇ ਆ ਉਹੀ ਕੁੱਤ ਕਲੇਸ਼, ਮਨ ਦੁਖੀ ਹੋ ਜਾਂਦਾ ਨੇਮ ਤੇ।
ਉਹ ਜੱਗਿਆ, ਦੋ ਭਾਂਡੇ ਖੜਕਦੇ ਨਹੀਂ ਹੁੰਦੇ ਨੇ, ਕੋਈ ਚੱਕਰ ਨਹੀਂ, ਚੱਲੀ ਜਾਣ ਦੇ। ਆਪਣਾ ਦੋਏ ਭਾਈਆਂ ਦੇ ਵਿੱਚ ਨਾ ਫਰਕ ਨਹੀਂ ਪੈਣਾ ਚਾਹੀਦਾ। ਤੂੰ ਮੇਰਾ ਵੀਰ ਫਰਕ ਨਾ ਪਾਈ ਮੇਰੇ ਨਾਲ। ਇਹ ਚਾਹੇ ਮੈਂ ਕਹਿੰਦਾ ਸਿਰ ਪੜਵਾ ਲੈਣਾ ਆਪਦਾ।
ਬਾਈ ਮੈਂ ਤੈਨੂੰ ਕਦੇ ਟੋਕਿਆ? ਤੂੰ ਘੱਟ ਕਰੇ ਵੱਧ ਕਰੇ, ਤੈਨੂੰ ਕਦੇ ਕੁਛ ਕਿਹਾ? ਤੇ ਤੂੰ ਹਿਸਾਬ ਮੰਗਿਆ ਕਦੇ ਮੈਂ?
ਉਹ ਵੀਰੇ ਫੇਰ ਮੈਂ ਕਿਹੜਾ ਆਪਦਾ ਕੁਝ ਬਣਾ ਲਿਆ? ਜਾਂ ਮੈਂ ਬੈਂਕ ਭਰ ਲਏ, ਜਾ ਕੇ ਚੈੱਕ ਕਰ ਲੈ।
ਫਿਰ ਉਹ ਬਾਈ ਹੱਦ ਕਰਦਾ ਤੂੰ।
ਆਪਦਾ ਬਾਅਦ ਚੋਂ, ਪਹਿਲਾਂ ਮੈਂ ਤੇਰਾ ਸੋਚਦਾ।
ਬਾਈ ਹੁਣ ਜੈਵਲ ਹੁਣ ਤੁਰਵਾਏਗਾ ਤੂੰ ਮੈਨੂੰ? ਬਾਈ ਐ ਨਾ ਮੇਰੀ ਗੱਲ,
ਐ ਨਾ ਕਰ, ਐ ਨਾ ਕਰ ਮੇਰਾ ਵੀਰ, ਹੁਣ ਗੱਲ ਸੁਣ ਮੇਰੀ।
ਮੈਂ ਤਾਂ ਪਹਿਲਾਂ ਹੀ ਦੁਖੀ ਹੋਇਆ ਪਿਆ।
ਓਏ ਮੰਨਦਾ ਮੈਂ ਤੂੰ ਦੁਖੀ ਐ,
ਬਾਈ ਮੇਰਾ ਰੋਣ ਨਿਕਲਦਾ,
ਚੱਲ ਚੁੱਪ ਕਰ, ਕੋਈ ਗੱਲ ਨਹੀਂ।
ਮੈਂ ਤੰਗ ਆ ਗਈ ਪਈ ਆ ਬਾਈ ਓਏ।
ਉਹ ਕੋਈ ਗੱਲ ਨਹੀਂ, ਫਿਰ ਰੋਣਾ ਕਾਹਤੋਂ ਆ? ਉਹ ਬੌਲਿਆ ਜਾ ਕੇ ਉਹ ਦੇਖ ਵਿਚਾਰਾ ਬਜ਼ੁਰਗ ਬੈਠਾ ਘਰੇ ਹੈ, ਉੱਥੋਂ ਲੰਘਿਆ ਬਾਪ ਕੀ ਕਹੂਗਾ ਆਪਾਂ ਨੂੰ ਹੈ ਵੀ ਇਹਨਾਂ ਨੂੰ ਜ਼ਿੰਮੇਵਾਰੀ ਸਮਝਾਈ ਐ, ਆਪ ਕੁੜੀ ਚੋਦਿਆ ਫਿਰਦੇ ਨੇ ਰੱਜੇ।
ਚੱਲ ਕੋਈ
ਤੇਰੇ ਨਾਲ ਮੈਨੂੰ ਵੀ ਕਹੂਗਾ ਉਹ ਵੀ ਇਹ ਵੀ ਪੀ ਕੇ ਆਇਆ।
ਚੱਲ ਬਾਪੂ ਨੂੰ ਨਾ ਦੱਸੀ ਤੂੰ।
ਮਾੜਾ ਕਾਇਮ ਜਾਓ ਕਿ ਲੰਘੀ ਉੱਥੋਂ।
ਠੀਕ ਹੈ ਚੱਲ।
ਚਲਾ ਖੜਾ ਹੋ, ਸਵੇਰ ਦਾ ਮੈਂ ਕੁੱਤਿਆਂ ਵਾਂਗੂ ਲੱਭਦਾ ਫਿਰਦਾ, ਸ਼ਰਮ ਨਹੀਂ ਹੈਗੀ ਮਾੜੀ ਮੋਟੀ।
ਲੈ ਕੱਪੜੇ ਜੀ ਵੀ ਧੋਈ ਦੇਵਾਂ, ਸੁੱਕ ਜਾਣਗੇ। ਦਾ ਮੌਸਮ ਜਿਹਾ ਵੀ ਖਰਾਬ ਹੈ। ਲੈ ਆ ਮਹਾਰਾਣੀ ਆਪਦੇ ਕੱਪੜੇ ਵਿੱਚ ਧਰ ਗਈ। ਨਾ ਕੀ ਗੱਲ ਆ, ਆ ਕੱਪੜੇ ਵਿੱਚ ਧਰ ਗਈ? ਮੈਂ ਤੁਹਾਡੀ ਨੌਕਰਾਨੀ ਰੱਖੀ ਹੋਈ ਆ, ਇੰਨਾ ਵੀ ਨਹੀਂ ਹੁੰਦਾ। ਕੱਪੜੇ ਦਾ ਘੱਟੋ ਘੱਟ ਅੱਗ ਲਾ ਲਿਆ ਕਰੋ, ਫੂਕ ਲਿਆ ਕਰੋ ਕਿ ਟੁੱਟੇ ਨੇ ਤੁਹਾਡੇ।
ਕੀ ਗੱਲ, ਕਾਹਤੋਂ ਘਰ ਸਿਰ ਤੇ ਚੱਕਿਆ? ਹੋਇਆ ਕੀ ਆ?
ਹਜੇ ਪੁੱਛਦੀ ਆ ਹੋਇਆ ਕੀ ਆ। ਜਦੋਂ ਮੇਰੇ ਕੱਪੜੇ ਚੰਗੇ ਭਲੇ ਪਏ ਆ ਧੋਣ ਵਾਲੇ, ਆ ਵਿੱਚ ਕਾਹਤੋਂ ਧਰ ਕੇ ਗਈ ਆ? ਨੌਕਰਾਨੀ ਰੱਖੀ ਆ ਮੈਂ ਤੇਰੀ, ਇੰਨਾ ਕੁ ਤਾਂ ਕਰ ਲਿਆ ਕਰ।
ਦੇਖ ਭਿੰਦਰ, ਮੈਂ ਲੜਨਾ ਨਹੀਂ ਚਾਹੁੰਦੀ, ਨਾ ਘਰ ਦੇ ਵਿੱਚ ਗੱਲ ਵਧਾਉਣਾ ਚਾਹੁੰਦੀ ਹੈਗੀ। ਦੇਖ ਜਦੋਂ ਤੂੰ ਧੋਣ ਲੱਗ ਰਹੀ ਆ ਸਾਰੇ ਕੱਪੜੇ, ਜੇ ਇਹ ਵੀ ਧੋ ਦੇਂਗੀ ਫਿਰ ਕੀ ਫਰਕ ਪੈਂਦਾ? ਆਪਣਾ ਸਾਂਝਾ ਘਰ ਆ, ਸਾਂਝਾ ਟੱਬਰ ਹੈਗਾ।
ਮੇਰੀ ਗੱਲ ਸੁਣ ਲੈ, ਊਂ ਤਾਂ ਤੂੰ ਕਹਿੰਦੀ ਆ ਕੰਮ ਵੰਡ ਕੇ ਦਿੱਤੇ ਹੋਏ ਆ, ਤੜਕੇ ਵਾਲੇ ਮੈਂ ਕਰਦੀ ਆ ਕਿ ਹੱਥ ਨਾਲੇ ਤੂੰ ਕਰਦੀ ਆ। ਭਾਈ ਕੱਪੜੇ ਧੋਣੇ ਨੇ ਮੈਨੂੰ ਲਗਾਤਾਰ 15 ਦਿਨ ਹੋ ਗਏ, 2 ਦਿਨ ਵਿੱਚ ਦੀ ਕੱਪੜੇ ਧੋ ਕੇ ਇਹ ਤੋਂ ਬਾਅਦ ਤੂੰ ਧੋਣੇ ਛੱਡ ਤੇ।
ਕਸਰ ਨਹੀਂ ਲੱਗੀ ਜੇ ਆਹ ਦੋ ਕੱਪੜਿਆਂ ਤੇ ਹੱਥ ਮਾਰ ਦੇਂਗੀ। ਨਾਲੇ ਹੁਣ ਆਪ ਤਾਂ ਧੋਏਂਗੀ, ਇਹਨੂੰ ਵੀ ਵਿੱਚ ਹੀ ਧੋ ਦੇ, ਕੀ ਫਰਕ ਪੈਂਦਾ?
ਇਹ ਤਾਂ ਸਾਡੇ ਕਿਉਂ ਧੋਵਾਂ ਮੈਂ ਤੁਹਾਡੇ ਕੱਪੜੇ? ਹੱਦ ਹੋਈ ਪਈ, ਤਾਂ ਰੋਜ਼ ਲਾ ਲਾ ਸੱਟ ਦਿਆ ਕਰੇਂਗੀ, ਤੂੰ ਮਹਾਰਾਣੀ ਬਣ ਕੇ ਫਿਰਦੀ ਰਹਿ।
ਆਪਾਂ ਕੋਈ ਅੱਡ ਬਿੱਡ ਤਾਂ ਹੈ ਨਹੀਂਗੀ। ਦੇਖ ਚੁੱਪ ਕਰਕੇ ਨਾ ਕੱਪੜੇ ਧੋ ਦੇ, ਧੋਤੇ ਜਾਂਦੇ ਨੇ, ਨਹੀਂ ਫਿਰ ਬੁਰਾ ਹਾਲ ਹੋਊ ਤੇਰਾ ਦੇ।
ਓਏ ਬੁਰਾ ਹਾਲ ਮੇਰਾ ਕਰ ਹੀ ਦੇ, ਹੁਣ ਤਾਂ ਬੁਰਾ ਹਾਲ ਹੋ ਕੇ ਹੀ ਰਹੂਗਾ, ਮੈਂ ਕਿਉਂ ਧੋਵਾਂ?
ਮੈਂ ਨਾ ਆਪਦੇ ਘਰ ਵਾਲੇ ਦੇ ਮੂੰਹ ਨੂੰ ਚੁੱਪਾਂ, ਉਹ ਮੈਨੂੰ ਕਹਿ ਕੇ ਹਟਿਆ ਵੀ ਨਾ ਬੋਲਿਆ ਕਰ, ਨਾ ਬੋਲਿਆ ਕਰ, ਵੀ ਚੱਲ ਕਾਹਨੂੰ ਬੰਦਿਆਂ ਨੂੰ ਟੈਨਸ਼ਨ ਦੇਣੀ ਹੈਗੀ, ਪਰ ਤੂੰ ਨਹੀਂ ਹਟਦੀ ਬੋਲਣੋਂ।
ਬੋਲਦੀ ਐ ਤੂੰ ਬੋਲਦੀ ਐ, ਮੇਰੇ ਪੇਕੇ ਮਾੜੇ ਆ ਨਾ ਤੁਸੀਂ, ਤਾਂ ਹੀ ਮੈਨੂੰ ਢਾਉਣ ਨੂੰ ਆਉਣੇ ਹੋ।
ਤੈਨੂੰ ਹੀ ਲੱਗਦਾ ਆ ਤੇਰੇ ਦਿਮਾਗ 'ਚ ਹੀ ਗੰਦ ਭਰਿਆ। ਨਾਲੇ ਪੇਕਿਆਂ ਦੀ ਗੱਲ ਕਿੱਥੋਂ ਆ ਗਈ ਵਿੱਚ ਵਿਚਾਲੇ? ਮੈਂ ਨਾ ਤੇਰੇ ਪੇਕਿਆਂ ਨੂੰ ਚੰਗਾ ਕਹਾਂ ਨਾ ਮਾੜਾ ਕਹਾਂ। ਨਾਲੇ ਇਹ ਕਿਹੜਾ ਤੂੰ ਹੱਥਾਂ ਨਾਲ ਧੋਣੇ ਨੇ, ਮਸ਼ੀਨ 'ਚ ਹੀ ਪਾਉਣੇ ਨੇ, ਮਾੜਾ ਜਿਹਾ ਗੇੜਾ ਹੀ ਦਵਾਉਣਾ, ਫਿਰ ਕੀ ਹੋ ਗਿਆ ਧੋ ਦੇਂਗੀ ਨਾ। ਜਦੋਂ ਮੈਂ ਕੱਪੜੇ ਧੋਣੀ ਹੁੰਨੀ ਆ, ਮੈਂ ਤੇਰੇ ਕੱਪੜੇ ਵੀ ਨਾਲ ਹੀ ਧੋਣੀ ਹੈਗੀ, ਕੋਈ ਅੱਡ ਕੱਢ ਕੇ ਨਹੀਂ ਸਿੱਟਦੀ ਹੁੰਦੀ। ਤੂੰ ਐਵੇਂ ਕਾਹਤੋਂ ਕਰਦੀ ਹੁੰਨੀ ਆ ਭੈਣੇ? ਕਿਉਂ ਗੱਲ ਨੂੰ ਵਧਾਉਣੀ ਹੁੰਨੀ ਆ?
ਨਾ ਕੈ ਦਿਨ ਧੋਤੇ ਨੇ? 2-4 ਦਿਨ ਧੋਤੇ ਨੇ, ਜ਼ਿਆਦੇ ਕੰਮ ਤਾਂ ਨਾ ਮੈਂ ਹੀ ਕਰਦੀ ਆ। ਨਾਲੇ ਕੀ ਗੱਲ ਕਰਦੀ ਆ ਕਿ ਮਸ਼ੀਨ 'ਚ ਹੀ ਪਾਉਣੇ ਆ, ਮਸ਼ੀਨ 'ਚ ਤਾਂ ਦੂਰੀ ਤੇਰੀ ਸਿਰ ਖਪਾਈ ਹੋ ਜਾਂਦੀ ਆ ਭੈਣੇ।
ਚੁੱਪ ਕਰਕੇ ਚੁੱਪ ਕਰ ਜਾ, ਕਿਉਂ ਘਰ ਸਿਰ ਤੇ ਚੱਕਿਆਗਾ? ਨਾ ਕਰ ਘਰ ਦੇ ਵਿੱਚ ਕਲੇਸ਼, ਮਾੜਾ ਹੁੰਦਾ ਹੈ। ਕਿਉਂ ਗੁਆਂਢੀਆਂ ਨੂੰ ਸਵਾਦ ਦਵਾਉਣੀ ਐ?
ਤੂੰ ਕਲੇਸ਼ ਪਵਾਈ ਨਾ, ਤੂੰ ਵਿੱਚ ਕੱਪੜੇ ਧਰਦੀ ਨਾ, ਕਲੇਸ਼ ਛਿੜਦਾ ਹੀ ਨਾ।
ਮੇਰੀ ਗੱਲ ਸੁਣ ਲੈ, ਅੱਜ ਨਾ ਗੱਲ ਵੱਧ ਕੇ ਹਟੂਗੀ, ਫਿਰ ਇਹ ਨਾ ਕਹੀਂ ਮੈਨੂੰ ਦੱਸਿਆ ਨਹੀਂ ਹੈਗਾ।
ਗੱਲ ਵਾਧੀ ਜਾਣ ਦੇ, ਵਾਧੀ ਜਾਣ ਦੇ। ਮੈਂ ਤਾਂ ਕਹਿਣੀ ਆ ਬਾਪੂ ਸਾਡੇ ਚਾਰ ਭਾਂਡੇ ਅੱਡ ਕਰਦੇ, ਸਤਾਡੀ ਰਹਿ ਲਿਆ ਕਰਾਂਗੇ।
ਬਾਪੂ ਦੁਖੀ ਹੁੰਦਾ ਵਿਚਾਰਾ, ਉਹ ਤਾਂ ਪਹਿਲੀ ਬਿਮਾਰ ਰਹਿੰਦਾ, ਕਿਉਂ ਉਹਨੂੰ ਦਿਮਾਗ ਤੇ ਟੈਨਸ਼ਨ ਦਿੰਦੀ ਹੁੰਨੀ ਆ ਤੂੰ?
ਟੈਨਸ਼ਨ ਪੈਣ ਦੇ, ਫੇਰ ਹੀ ਅੱਡ ਕਰੂਗਾ, ਐਂ ਤਾਂ ਉਹਨੇ ਕਰਨਾ ਵੀ ਨਹੀਂ ਹੈਗਾ।
ਅੱਛਾ, ਤਾਂ ਇਹਦਾ ਮਤਲਬ ਤੂੰ ਅੱਡ ਹੋਣਾ ਚਾਹੁੰਦੀ ਐ?
ਫਿਰ ਅੱਡ ਹੀ ਹੋਇਆ ਜਾਊਗਾ ਜਦੋਂ ਇੰਨਾ ਕਲੇਸ਼ ਪੈਂਦਾ ਰੋਜ਼। ਕੰਮ ਤੂੰ ਨਹੀਂ ਕਰਦੀ, ਸਾਰਾ ਕੰਮ ਮੈਨੂੰ ਕਰਨਾ ਪੈਂਦਾ। ਪਤਾ ਰਾਤ ਨੂੰ ਪੈਣ ਲੱਗੀ ਮੈਂ ਹੰਬ ਜਾਂਦੀ ਕੰਮ ਕਰਦੀ ਕਰਦੀ।
ਚਲ ਠੀਕ ਹੈ ਭੈਣੇ, ਜੇ ਤੂੰ ਚਾਹੁੰਦੀ ਐ ਨਾ ਵੀ ਤੂੰ ਅੱਡ ਹੀ ਹੋਣਾ, ਅੱਜ ਬੈਠ ਕੇ ਗੱਲ ਨਿਬੇੜ ਹੀ ਲੈਂਦੇ ਆ।
ਚੱਲ ਨਿਬੇੜ ਲਓ ਫਿਰ।
ਨਿਬੇੜ ਲੈਂਦੇ ਆ, ਆਪਦੀ ਹੱਥਾਂ ਦੀ ਅੱਡ ਕਰ ਲਈ ਰੋਟੀ।
ਆਹੋ, ਕੋਈ ਨਾ ਕਰ ਲੂੰਗੀ, ਨਾਲੇ ਆਪ ਤੇ ਆਪੀ ਧੋਲੇ, ਨੌਕਰਾਣੀ ਨਹੀਂ ਮੈਂ ਤੇਰੀ। ਆਹੋ।
ਧੋ ਲਾਂਗੇ, ਅੱਗੇ ਕਿਹੜਾ ਧੋਂਦੇ ਨਹੀਂ ਸੀ, ਅੱਗੇ ਤਾਂ ਤੂੰ ਹੀ ਧੋ ਕੇ ਜਾਂਦੀ ਸੀ।